ਮਨੁੱਖ ਨੂੰ ਜਿਹੜਾ ਮਨੁੱਖ ਕਹਿੰਦੇ ਨੇ, ਮਨੁੱਖ ਕਹਿੰਦੇ ਨੇ, ਮਨ ਕਰਕੇ ਕਹਿੰਦੇ ਨੇ। ਮਨ ਤੋਂ ਜੋ ਥੱਲੇ ਦੀ ਦੁਨੀਆ ਹੈ, ਉਹ ਪਸ਼ੂ ਹੈ। ਮਨ ਤੋਂ ਜੋ ਉੱਪਰ ਉੱਠ ਜਾਂਦੇ ਨੇ, ਉਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਈਸ਼ਵਰ ਦਾ ਰੂਪ ਕਹਿੰਦੇ ਨੇ। ਮਨੁੱਖ ਵਿਚਕਾਰ ਹੈ, ਪਸ਼ੂ ਪਛੜਿਆ ਹੋਇਆ ਹੈ। ਪਸ਼ੂ ਦਾ ਮਤਲਬ ਹੀ ਹੈ ਜੋ ਪਿੱਛੇ ਹੈ, ਸੰਤ ਜੋ ਸਿਖਰ ਤੇ ਹੈ, ਚੋਟੀ ਤੇ। ਹੁਣ ਧਿਆਨ ਨਾਲ ਸੁਣਨਾ, ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਸੰਤ ਆਨੰਦ ਦੇ ਚ ਜੀਵਦਾ ਹੈ। ਦੁਖੀ ਕੇਵਲ ਮਨੁੱਖ ਹੈ, ਪਰੇਸ਼ਾਨ ਬੇਚੈਨ ਕੇਵਲ ਮਨੁੱਖ ਹੈ। ਕੋਈ ਚਿੰਤਾਤੁਰ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਮਨੁੱਖ ਹੈ, ਪਰੇਸ਼ਾਨ ਹੈ ਮਨੁੱਖ ਹੈ, ਸਮੱਸਿਆਵਾਂ ਦੇ ਵਿੱਚ ਜੀ ਰਿਹਾ ਹੈ ਮਨੁੱਖ ਹੈ, ਸਮਾਧੀ ਦੇ ਵਿੱਚ ਜੀ ਰਿਹਾ ਹੈ ਸੰਤ ਹੈ। ਕੋਈ ਸਮਾਜਿਕ ਸਮੱਸਿਆ ਨਹੀਂ, ਕੋਈ ਧਾਰਮਿਕ ਸਮੱਸਿਆ ਨਹੀਂ, ਕੋਈ ਰਾਜਨੀਤਿਕ ਸਮੱਸਿਆ ਨਹੀਂ, ਇਹਨਾਂ ਸਮੱਸਿਆਵਾਂ ਤੋਂ ਥੱਲੇ ਜੀ ਰਿਹਾ ਪਸ਼ੂ। ਪਸ਼ੂ ਦੀ ਕੋਈ ਸਮਾਜਿਕ ਸਮੱਸਿਆ ਨਹੀਂ ਹੈ, ਪਸ਼ੂ ਦੀ ਕੋਈ ਰਾਜਨੀਤਿਕ ਸਮੱਸਿਆ ਨਹੀਂ ਹੈ, ਪਸ਼ੂ ਦੀ ਕੋਈ ਧਾਰਮਿਕ ਸਮੱਸਿਆ ਨਹੀਂ, ਕਿਸੇ ਪ੍ਰਕਾਰ ਦੀ ਉਹਦੇ ਤੇ ਕੋਈ ਜ਼ਿੰਮੇਵਾਰੀ ਨਹੀਂ, ਸਿਵਾਏ ਰਿਜ਼ਕ ਦੀ ਤਲਾਸ਼ ਕਰਨਾ, ਰਿਜ਼ਕ ਦੀ ਖੋਜ ਕਰਨਾ, ਇਸ ਤੋਂ ਇਲਾਵਾ ਉਹਦੀ ਜ਼ਿੰਦਗੀ ਦਾ ਪ੍ਰਯੋਜਨ ਕੁਝ ਵੀ ਨਹੀਂ ਹੈ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪੂਰਨ ਸੰਤ ਆਨੰਦ ਦੇ ਜੀ ਰਹੇ, ਮਨੁੱਖ ਦੁੱਖ ਦੇ ਚ ਜੀ ਰਿਹਾ। ਤੋ ਦੁੱਖ ਤੋਂ ਕਿਵੇਂ ਛੁਟਕਾਰਾ ਹੋਵੇ? ਮਨੁੱਖ ਹੋ ਕੇ ਦੁੱਖ ਤੋਂ ਛੁਟਕਾਰਾ ਨਹੀਂ ਹੋ ਸਕਦਾ, ਦੁੱਖ ਦੇ ਚ ਜੀਵਣਾ ਪਏਗਾ। ਮਨੁੱਖ ਹੋ ਕੇ ਛੁਟਕਾਰਾ ਨਹੀਂ ਹੈ, ਚਿੰਤਾਵਾਂ ਦੇ ਚ ਜੀਵਣਾ ਪਏਗਾ। ਮਨੁੱਖ ਹੋ ਕੇ ਛੁਟਕਾਰਾ ਨਹੀਂ ਹੈ, ਸਮੱਸਿਆਵਾਂ ਦੇ ਵਿੱਚ ਜੀਵਣਾ ਪਏਗਾ। ਮਨੁੱਖ ਹੋਣ ਦਾ ਮਤਲਬ ਹੈ ਬੇੜੀ ਸਾਗਰ ਦੇ ਵਿੱਚ ਹੈ, ਮੰਝਧਾਰ ਦੇ ਵਿੱਚ ਹੈ। ਪਸ਼ੂ ਹੋਣ ਦਾ ਮਤਲਬ ਹੈ ਇਹਨੇ ਬੇੜੀ ਸਾਗਰ ਦੇ ਠੇਲੀ ਨਹੀਂ। ਸੰਤ ਹੋਣ ਦਾ ਮਤਲਬ ਹੈ ਪਾਰ ਹੋ ਗਿਆ, ਉਹ ਤੇ ਪਾਰ ਹੋ ਗਿਆ, ਉਹਦੀ ਕੋਈ ਸਮੱਸਿਆ ਨਹੀਂ, ਉਹ ਤੇ ਪਾਰ ਹੋ ਗਿਆ, ਉਹ ਤੇ ਸਾਗਰ ਤੋਂ ਪਾਰ ਹੋ ਗਿਆ। ਪਸ਼ੂ ਉਹਨੇ ਜ਼ਿੰਦਗੀ ਦੀ ਬੇੜੀ ਸਾਗਰ ਦੀ ਠੇਲੀ ਨਹੀਂ ਹੈ। ਮਨੁੱਖ ਤੇ ਮੰਝਧਾਰ ਦੇ ਚ ਹੈ, ਤੋ ਲਹਿਰਾਂ ਟਕਰਾਂਦੀਆਂ ਨੇ ਤੇ ਬੇੜੀ ਡੋਲਦੀ ਹੈ। ਲਹਿਰਾਂ ਕੀ ਨੇ? ਸਮੱਸਿਆਵਾਂ। ਇੱਕ ਸਮੱਸਿਆ ਹੱਲ ਨਹੀਂ ਹੋਈ ਹੁੰਦੀ, ਦੂਜੀ ਆ ਜਾਂਦੀ ਹੈ, ਦੂਜੀ ਹੱਲ ਨਹੀਂ ਆਉਂਦੀ, ਤੀਜੀ ਆ ਜਾਂਦੀ ਹੈ। ਰੋਜ਼ ਰੋਜ਼ ਜ਼ਿੰਦਗੀ ਛੋਟੀ ਹੋ ਜਾ ਹੁੰਦੀ ਜਾ ਰਹੀ ਹੈ, ਰੋਜ਼ ਰੋਜ਼ ਸਮੱਸਿਆਵਾਂ ਵੱਧਦੀਆਂ ਜਾ ਰਹੀਆਂ, ਵੱਧਦੀਆਂ ਜਾ ਰਹੀਆਂ। ਕਦੀ ਬਗੌਰ ਮੁਤਾਲਾ ਕਰਨਾ।